ਬਹੁਤ ਘੱਟ ਨੇ, ਕਿਸੇ ਕਿਸੇ ਕੋਲੇ ਹੋਊਗਾ, ਜੇ ਕਿਸੇ ਕੋਲੇ ਪੁਰਾਣਾ ਹੋਊਗਾ। ਇਸ ਵਾਰ ਦੂਜੀ ਜਗ੍ਹਾ ਤੇ ਸਟੇਜ ਲੱਗਣੀ ਆ। ਚਲੋ ਆਓ। ਪਹਿਲਾਂ ਕਿਤੇ ਹੋਰ ਜਗ੍ਹਾ ਤੇ ਸਟੇਜ ਲੱਗਦੀ ਹੁੰਦੀ ਸੀ, ਇਸ ਵਾਰੀ ਦੂਜੀ ਜਗ੍ਹਾ ਤੇ ਸਟੇਜ ਲੱਗਣੀ ਆ। ਸਟੇਜ ਵੀ ਬਹੁਤ ਵੱਡੀ ਲੱਗਣੀ ਆ, ਤੁਹਾਨੂੰ ਦੱਸੂਗਾ ਕਿ ਕਿੱਥੇ ਲੱਗਣੀ ਆ। ਆਹ ਦੇਖੋ
ਤੇਰੀ ਚੂੜੀ ਬੈਠ ਵੈਰ
ਲੱਗਿਆ ਹੋਇਆ ਵਾ, ਦੇਖੋ ਤੀਰ ਦੇ ਨਿਸ਼ਾਨ ਲੱਗੇ ਹੋਏ ਆ, ਜਿੱਧਰਲੀ ਸਾਈਡ ਲੱਗਣਾ ਵਾ ਟੈਂਟ। ਐਤਕੀ ਬਰਸੀ ਇੱਧਰਲੀ ਸਾਈਡ ਲੱਗਣੀ ਆ। ਜੇ ਕਿਸੇ ਆ ਸਾਰੇ ਪੁਰਾਣੇ ਰਿਕਾਰਡ ਨੇ, ਬਾਈ ਜੀ ਦੁਪਹਿਰ ਦੇ ਹੀ ਆਏ ਹੋਏ ਆ। ਫਰੈਂਡਸ, ਇਸ ਵਾਰੀ ਨਾ ਤੁਹਾਨੂੰ ਲੋਕੇਸ਼ਨ ਸਮਝਾਉਂਗਾ ਕਿ ਕਿਸ ਜਗ੍ਹਾ ਤੇ ਲੱਗਣਾ ਵਾ। ਇਸ ਵਾਰ ਦੂਜੀ ਜਗ੍ਹਾ ਤੇ ਸਟੇਜ ਲੱਗਣੀ ਆ। ਚਲੋ ਆਓ, ਤੁਹਾਨੂੰ ਹੁਣ ਸਮਾਧ ਤੇ ਵੀ ਲੈ ਕੇ ਚੱਲਦਾ ਵਾਂ, ਨਾਲੇ ਤੁਹਾਨੂੰ ਪਤਾ ਦਿਖਾਉਣਾ ਵਾ ਕਿ ਇੱਥੇ ਸਟੇਜ ਤੱਕ ਕਿਸ ਤਰ੍ਹਾਂ ਪਹੁੰਚਣਾ ਵਾ, ਸਾਰਾ ਰਸਤਾ ਸਮਝਾਉਂਗਾ। ਜਿਹੜੇ ਇੱਥੇ ਬਾਈ ਆਇਆ ਹੋਇਆ ਨਾ, ਉਹਦੇ ਨਾਲ ਆਪਾਂ ਗੱਲਬਾਤ ਵੀ ਕਰਾਂਗੇ, ਸਾਰੀ ਤੁਹਾਨੂੰ ਦਿਖਾਵਾਂਗੇ ਵੀਡੀਓ। ਬਾਈ ਹੈ ਨਾ ਇੱਕ ਦਿਨ ਪਹਿਲਾਂ ਹੀ ਆ ਜਾਂਦਾ ਵਾ ਇੱਥੇ। ਆਹ ਦੇਖੋ, ਬਹੁਤ ਖਿੱਚ ਦਾ ਕੇਂਦਰ ਆ, ਸਾਰੇ ਪੁਰਾਣੇ ਤੋਂ ਪੁਰਾਣੇ ਰਿਕਾਰਡ ਰੱਖੇ ਹੋਏ ਆ। ਬਾਈ ਨਾਲ ਗੱਲ ਵੀ ਕਰਾਂਗੇ, ਇਹਦਾ ਨੰਬਰ ਵੀ ਪਾਵਾਂਗੇ ਕਿ ਇਹ ਕਿਹੜੀ ਜਗ੍ਹਾ ਤੋਂ ਆਉਂਦਾ ਵਾ। ਜੇਕਰ ਤੁਸੀਂ ਹੈ ਨਾ ਮੇਰੇ ਪਿਛਲੇ ਸਾਲ ਵਾਲੀਆਂ ਵੀਡੀਓ ਨਹੀਂ ਦੇਖੀਆਂ ਤਾਂ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਆਹ ਦੇਖੋ
ਤੇਰੀ ਚੂੜੀ ਬੈਠ ਵੈਰ
ਲੱਗਿਆ ਹੋਇਆ ਵਾ ਬਰਸੀ ਆ, ਬੰਦ ਹੀ ਰੱਖ। ਆਹ ਦੇਖੋ ਅਮਰ ਜੋੜੀ ਅਮਰ ਸਿੰਘ ਚਮਕੀਲਾ। ਆਹ ਸਾਰੇ ਪੁਰਾਣੇ ਰਿਕਾਰਡ ਨੇ, ਬਾਈ ਜੀ ਦੁਪਹਿਰ ਦੇ ਹੀ ਆਏ ਹੋਏ ਆ। ਇਹਨਾਂ ਨਾਲ ਆਪਾਂ ਗੱਲਬਾਤ ਵੀ ਕਰਾਂਗੇ। ਬਹੁਤ ਪੁਰਾਣੇ ਪੁਰਾਣੇ ਰਿਕਾਰਡ ਰੱਖੇ ਹੋਏ ਨੇ। ਬਾਈ ਜੀ ਦਾ ਨੰਬਰ ਵੀ ਦਵਾਂਗੇ ਜੇ ਕਿਸੇ ਨੇ ਗੱਲਬਾਤ ਕਰਨੀ ਹੋਵੇ। ਆ ਉਹਨਾਂ ਦੀ ਪੁਰਾਣੀ ਫੋਟੋ ਲੱਗੀ ਹੋਈ ਆ। ਆ ਤੁਹਾਡੀ ਜਵਾਨੀ ਵੇਲੇ ਦੀ ਫੋਟੋ ਆ?
ਹਾਂਜੀ ਹਾਂਜੀ, ਉਹ ਕੱਚੇ ਕਮਰੇ ਹੁੰਦੇ।
ਅੱਛਾ, ਇਹਦੀ ਆਵਾਜ਼ ਘੱਟ ਕਰਨਾ, ਤੁਹਾਡੀ ਆਵਾਜ਼ ਨਹੀਂ ਆਉਣੀ। ਚਾਹੇ ਤੂੰ ਦੋ ਮਿੰਟ ਆਵਾਜ਼ ਬੰਦ ਕਰ ਦੇ, ਤੁਹਾਡੀ ਆਵਾਜ਼ ਨਹੀਂ ਆਉਣੀ। ਆਹ ਦੇਖੋ, ਹਲੇ ਵੀ ਸਾਰਾ ਵਰਕਿੰਗ ਚ ਆ। ਹੁਣ ਤਾਂ ਇਹ ਮਿਲਦਾ ਵੀ ਨਹੀਂ ਹੋਣਾ ਕਿਤੇ, ਦੇਖਣ ਨੂੰ ਨਹੀਂ ਮਿਲਦਾ। ਬਹੁਤ ਘੱਟ ਨੇ, ਕਿਸੇ ਕਿਸੇ ਕੋਲੇ ਹੋਊਗਾ, ਜੇ ਕਿਸੇ ਕੋਲੇ ਪੁਰਾਣਾ ਹੋਊਗਾ। ਆਹ ਦੇਖੋ, ਬਹੁਤ ਪੁਰਾਣਾ ਰਿਕਾਰਡ ਆ। ਚਲਾ ਦੋ, ਕੋਈ ਨਹੀਂ।
ਆ ਫੜ ਕੇ ਰੱਖ। ਫਰੈਂਡਸ ਨਾ ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਆਹ ਦੇਖ ਲਓ, ਸਮਾਧ ਵੀ ਹੈ ਨਾ ਪੂਰੀ ਸਜਾਈ ਹੋਈ ਆ, ਉਹ ਵੀ ਤੁਹਾਨੂੰ ਦਿਖਾਉਣਾ ਵਾ। ਸਮਾਧ ਪੂਰੀ ਸਜਾਈ ਹੋਈ ਆ। ਆਹ ਦੇਖੋ, ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਕੋਈ ਮੱਥਾ ਟੇਕ ਕੇ ਗਿਆ ਹੋਣਾ ਵਾ। ਆਹ ਦੇਖੋ, ਬਹੁਤ ਪੁਰਾਣੀਆਂ ਪੁਰਾਣੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਇਸ ਵਾਰੀ ਜਿਹੜੀ ਸਟੇਜ ਲੱਗਣੀ ਆ, ਉਹ ਵੀ ਹੈ ਨਾ ਦੂਜੀ ਸਾਈਡ ਲੱਗਣੀ ਆ, ਪਹਿਲਾਂ ਨਾਲੋਂ ਵੱਡੀ ਸਟੇਜ ਹੋਊਗੀ। ਤੁਹਾਨੂੰ ਉਹ ਵੀ ਤਾਂ ਸਮਝਾਊਂਗਾ ਕਿ ਇਸ ਵਾਰੀ ਕਿੱਥੇ ਸਟੇਜ ਲੱਗਣੀ ਆ। ਤੁਸੀਂ ਪੂਰੀ ਵੀਡੀਓ ਨੂੰ ਦੇਖਣਾ, ਤੁਹਾਨੂੰ ਸਾਰਾ ਪ੍ਰੋਪਰ ਸਾਰੀ ਜਾਣਕਾਰੀ ਦਊਂਗਾ। ਇਸ ਵਾਰੀ ਹੈ ਨਾ ਸਿੰਗਰ ਵੀ ਪਹਿਲਾਂ ਨਾਲੋਂ ਜ਼ਿਆਦਾ ਆਉਣੇ ਨੇ। ਚਲੋ ਆਓ, ਪਹਿਲਾਂ ਤੁਹਾਨੂੰ ਸਿੰਗਰ ਦਿਖਾਉਣਾ ਵਾ। ਮੈਂ ਪਿਛਲੀ ਵੀਡੀਓ ਵਿੱਚ ਸਾਰਾ ਦੱਸਿਆ ਗਿਆ ਵਾ ਕਿ ਕਿਹੜੇ ਕਿਹੜੇ ਸਿੰਗਰ ਆਉਣਗੇ, ਮੈਂ ਉਹਨਾਂ ਦੇ ਨਾਮ ਸਾਰੇ ਦੱਸੇ ਹੋਏ ਨੇ। ਜੇਕਰ ਮੇਰੀ ਪਹਿਲੀ ਵੀਡੀਓ ਨਹੀਂ ਦੇਖੀ ਤਾਂ ਜਾ ਕੇ ਦੇਖ ਸਕਦੇ ਹੋ। ਵੀਡੀਓ ਦੇ ਲਾਸਟ ਦੇ ਉੱਪਰ ਵੀ ਮੈਂ ਲਿੰਕ ਲਾ ਦੂੰਗਾ ਕਿ ਕਿਹੜੇ ਕਿਹੜੇ ਸਿੰਗਰਾਂ ਨੇ ਆਉਣਾ ਵਾ। ਆਹ ਦੇਖੋ, ਸਾਰੇ ਸਿੰਗਰਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਇਸ ਵਾਰੀ ਬਲਕਾਰ ਅਣਖੀਲਾ ਵੀ ਆਊਗਾ, ਪਿਛਲੀ ਵਾਰ ਵੀ ਆਇਆ ਸੀਗਾ। ਇਸ ਵਾਰੀ ਮਾਹੀ ਸ਼ਰਮਾ ਵੀ ਆਊਗੀ। ਤੁਹਾਨੂੰ ਉਹ ਵੀ ਦੱਸੂੰਗਾ ਕਿ ਸਟੇਜ ਕਿੱਥੇ ਲੱਗਣੀ ਆ। ਚਲੋ ਆਓ, ਪਹਿਲਾਂ ਮੈਂ ਤੁਹਾਨੂੰ ਉੱਥੇ ਦੱਸਦਾ ਪਿਆ ਵਾਂ ਕਿ ਸਟੇਜ ਕਿਸ ਜਗ੍ਹਾ ਤੇ ਲੱਗਣੀ ਆ। ਕਈਆਂ ਨੂੰ ਇਹ ਨਹੀਂ ਪਤਾ ਹੈਗਾ ਕਿ ਸਟੇਜ ਕਿਹੜੀ ਜਗ੍ਹਾ ਲੱਗਣੀ ਆ। ਆਹ ਦੇਖੋ ਫਰੈਂਡਸ, ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ, ਸਾਰੇ ਬੈਠੇ ਨੇ। ਮਾਲਕ ਹੋਣੀ ਵੀ ਜੋਗਾ ਸਾਊਂਡ ਆ ਲੱਗਾ ਹੋਇਆ, ਜੋਗਾ ਸਾਊਂਡ, ਸਾਰੇ ਲੱਗੇ ਹੋਏ ਨੇ, ਪੂਰੀ ਸਫਾਈ ਹੋਈ ਹੋਈ ਆ। ਲਓ ਜੀ, ਐਂਟਰੀ ਦਾ ਤੀਰ ਵੀ ਲੱਗ ਗਿਆ। ਫਰੈਂਡਸ ਨਾ ਜਿੱਥੇ ਬਰਸੀ ਲਈ ਟੈਂਟ ਲੱਗਣਾ ਵਾ, ਉਹ ਵੀ ਤੁਹਾਨੂੰ ਜਗ੍ਹਾ ਦਿਖਾ ਕੇ ਲੈ ਕੇ ਆਉਂਗਾ। ਫਰੈਂਡਸ, ਐਤਕੀ ਨਾ ਜਿੱਥੇ ਟੈਂਟ ਲੱਗਣਾ ਵਾ, ਇਸ ਵਾਰੀ ਟੈਂਟ ਕਿਤੇ ਹੋਰ ਲੱਗਣਾ ਵਾ ਤੇ ਪਿਛਲੀ ਵਾਰ ਵਾਲੀ ਜਗ੍ਹਾ ਤੋਂ ਨਹੀਂ। ਉਹ ਤੁਹਾਨੂੰ ਦੱਸ ਦਿੰਦਾ ਕੀ ਨਿਸ਼ਾਨੀ ਆ। ਆਹ ਥੱਲੇ ਨਿਸ਼ਾਨੀਆਂ ਲੱਗੀਆਂ ਹੋਈਆਂ ਨੇ। ਆਹ ਦੇਖੋ, ਥੱਲੇ ਦੇਖਿਓ, ਥੱਲੇ ਦਿਖਾਓ ਬੇਟਾ। ਆਹ ਦੇਖੋ, ਤੀਰ ਦੇ ਨਿਸ਼ਾਨ ਲੱਗੇ ਹੋਏ ਆ ਜਿੱਧਰਲੀ ਸਾਈਡ ਲੱਗਣਾ ਵਾ ਟੈਂਟ। ਐਤਕੀ ਬਰਸੀ ਇੱਧਰਲੀ ਸਾਈਡ ਲੱਗਣੀ ਆ। ਜੇ ਕਿਸੇ ਨੂੰ ਨਹੀਂ ਪਤਾ ਹੈਗਾ, ਥੱਲੇ ਤੀਰਾਂ ਦੇ ਨਿਸ਼ਾਨ ਤੋਂ ਬੰਦਾ ਦੇਖ ਕੇ ਸਿੱਧਾ ਸਿੱਧਾ ਜਾ ਸਕਦਾ। ਕਾ ਨਿਸ਼ਾਨ ਬਣਿਆ ਹੋਇਆ। ਆਹ ਦੇਖੋ, ਜੇ ਕਿਸੇ ਨੂੰ ਨਹੀਂ ਵੀ ਪਤਾ ਹੈਗਾ ਕਿ ਬਰਸੀ ਕਿੱਥੇ ਲੱਗਣੀ ਆ, ਉਹ ਇੱਥੋਂ ਆਪਣੇ ਤੀਰਾਂ ਦੇ ਨਿਸ਼ਾਨ ਤੋਂ ਬੰਦਾ ਦੇਖ ਦੇਖ ਕੇ ਜਾ ਸਕਦਾ ਵਾ। ਇਹ ਇਸ ਜਗ੍ਹਾ ਤੇ ਲੱਗਣੀ ਆ। ਆਹ ਦੇਖੋ,
ਲਗਾ ਰਿਹਾ। ਅੰਦਰ ਹੀ ਬਾਹਰ।
ਦੇਖੋ, ਆ ਦੇਖੋ, ਪੂਰੀ ਜ਼ੋਰਾਂ ਸ਼ੋਰਾਂ ਤੇ ਬਰਸੀ ਦੀ ਤਿਆਰੀ ਚੱਲ ਰਹੀ ਆ। ਇਸ ਵਾਰੀ ਪ੍ਰਬੰਧ ਬਹੁਤ ਵਧੀਆ ਕੀਤਾ ਹੋਇਆ ਵਾ, ਟੈਂਟ ਵੀ ਵੱਡਾ ਲੱਗਿਆ ਹੋਇਆ ਵਾ ਪਿਛਲੀ ਵਾਰ ਨਾਲੋਂ। ਇਸ ਵਾਰੀ ਟੈਂਟ ਦੂਜੀ ਸਾਈਡ ਲੱਗਣਾ ਵਾ। ਆ ਦੇਖੋ, ਤੁਹਾਨੂੰ ਤੀਰ ਦੇ ਨਿਸ਼ਾਨ ਤੋਂ ਤੁਸੀਂ ਆ ਸਕਦੇ ਹੋ ਜੇਕਰ ਨਹੀਂ ਪਤਾ ਹੈਗਾ। ਫਰੈਂਡਸ ਨਾ ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਲੈ ਸਹਿਜ, ਪਕੜ ਕੇ ਰੱਖ।
ਚਾਬੀ।